ਜਲੰਧਰ ਵਿੱਚ ਫਿਲੌਰ ਪੁਲਿਸ ਨੇ ਨੈਸ਼ਨਲ ਹਾਈਵੇ ਤੇ ਹਾਈਟੈਕ ਨਾਕੇਬੰਦੀ ਦੌਰਾਨ 63.72 ਲੱਖ ਕੀਮਤ ਵਾਲੇ ਸੋਨੇ ਹੀਰੇ ਦੇ ਗਹਿਣੇ ਜ਼ਬਤ ਕੀਤੇ ਗਏ ਹਨ। ਜਾਣਕਾਰੀ ਦਿੰਦਿਆਂ ਐਸਐਸਪੀ ਦੇਹਾਤ ਅੰਕੁਰ ਗੁਪਤਾ ਨੇ ਦੱਸਿਆ ਕਿ ਫਿਲੌਰ ਪੁਲਿਸ ਸਟੇਸ਼ਨ ਦੇ ਇੰਚਾਰਜ ਇੰਸਪੈਕਟਰ ਨੀਰਜ ਕੁਮਾਰ ਅਤੇ ਹਾਈਟੈਕ ਨਾਕਾ ਇੰਚਾਰਜ ਗੁਰਸ਼ਰਨ ਸਿੰਘ ਨੇ ਸਤਲੁਜ ਪੁਲ ਤੇ ਨਾਕੇਬੰਦੀ ਕੀਤੀ ਹੋਈ ਸੀ। ਇਸ ਦੌਰਾਨ ਦਿੱਲੀ ਨੰਬਰ ਵਾਲੀ ਗੱਡੀ ਨੂੰ ਸ਼ੱਕ ਦੇ ਆਧਾਰ ਤੇ ਰੋਕ ਕੇ ਤਲਾਸ਼ੀ ਲੈਣ ਤੇ ਕਾਰ 'ਚੋਂ 891.75 ਗ੍ਰਾਮ ਸੋਨਾ ਅਤੇ ਹੀਰੇ ਦੇ ਗਹਿਣੇ ਬਰਾਮਦ ਹੋਏ। ਪੁੱਛਗਿੱਛ ਦੌਰਾਨ ਦੋਨੋਂ ਵਿਅਕਤੀ ਸੋਨੇ ਅਤੇ ਗਹਿਣਿਆਂ ਨਾਲ ਸੰਬੰਧਿਤ ਕੋਈ ਦਸਤਾਵੇਜ਼ ਨਹੀਂ ਦਿਖਾ ਸਕੇ, ਜਿਸ ਤੇ ਪੁਲਿਸ ਨੇ ਤੁਰੰਤ ਕਾਰਵਾਈ ਕਰਦੇ ਹੋਏ ਦੋਵਾਂ ਵਿਅਕਤੀਆਂ ਨੂੰ ਗ੍ਰਿਫਤਾਰ ਕਰ ਲਿਆ ਅਤੇ ਸੋਨਾ, ਗਹਿਣੇ ਅਤੇ ਕਾਰ ਬਰਾਮਦ ਕਰ ਲਈ। ਸੋਨੇ ਦੀ ਕੀਮਤ 63 ਲੱਖ ਰੁਪਏ ਦੱਸੀ ਜਾ ਰਹੀ ਹੈ। ਦੱਸ ਦਈਏ ਕਿ ਨਾਕੇਬੰਦੀ ਦੌਰਾਨ ਗਹਿਣੇ ਫੜੇ ਜਾਣ ਦਾ ਇਹ ਦੂਜਾ ਵੱਡਾ ਮਾਮਲਾ ਹੈ। ਇਸ ਤੋਂ ਪਹਿਲਾਂ 17 ਅਪ੍ਰੈਲ ਨੂੰ ਸਟੇਟ ਕਸਟਮ ਵਿਭਾਗ ਦੇ ਮੋਬਾਈਲ ਵਿੰਗ ਵੱਲੋਂ ਲੁਧਿਆਣੇ ਦੇ ਵਪਾਰੀ ਤੋਂ 3.64 ਕਰੋੜ ਦੀ ਕੀਮਤ ਦੇ 5.50 ਕਿਲੋ ਸੋਨੇ ਦੇ ਗਹਿਣੇ ਜ਼ਬਤ ਕੀਤੇ ਗਏ ਸਨ।
ਇਹ ਸਰ, ਚੈਕਿੰਗ ਦੌਰਾਨ ਕੀ ਗੱਡੀ ਪਕੜੀ ਹੈ ਜੀ?
ਇਹ ਜੀ ਸਾਡਾ ਹਾਈਟੈਕ ਨਾਕਾ ਵਾ ਸਤਲੁਜ ਰਿਵਰ ਦੇ ਉੱਤੇ ਔਰ ਇਹ 24 ਆਵਰ ਨਾਕਾ ਚੱਲਦਾ ਵਾ। ਜਿਹੜੀਆਂ ਆ ਰਹੀਆਂ ਲੋਕ ਸਭਾ ਚੋਣਾਂ ਦੇ ਸੰਬੰਧ ਦੇ ਵਿੱਚ ਸਾਡੇ ਮਾਨਯੋਗ ਐਸਐਸਪੀ ਜਲੰਧਰ ਰੂਰਲ ਸ਼੍ਰੀ ਅੰਕੁਰ ਗੁਪਤਾ ਜੀ ਦੀਆਂ ਗਾਈਡਲਾਈਨਸ ਤੇ ਔਰ ਹੋਰ ਸੀਨੀਅਰ ਅਫਸਰਾਂ ਜੇ ਇਹ ਨਾਕੇ ਲਵਾਏ ਗਏ ਨੇ। ਔਰ ਇਸ ਨਾਕਾਬੰਦੀ ਦੌਰਾਨ ਅਸੀਂ ਸਾਡੇ ਐਸਆਈ ਗੁਰਸ਼ਰਨ ਸਿੰਘ, ਜਿਹੜੇ ਨਾਕਾ ਇੰਚਾਰਜ ਨੇ ਇੱਥੇ ਹਾਈਟੈਕ ਨਾਕੇ ਤੇ, ਇਹਨਾਂ ਵੱਲੋਂ ਇੱਕ ਆਲਟੋ ਕਾਰ ਰੋਕੀ ਗਈ ਚਿੱਟੇ ਰੰਗ ਦੀ, ਦਿੱਲੀ ਨੰਬਰ ਸੀਗੀ ਔਰ ਉਸ ਦੇ ਵਿੱਚ ਦੋ ਕਾਰ ਸਵਾਰ ਸੀਗੇ। ਉਹਨਾਂ ਕੋਲ ਇੱਕ ਬੈਗ ਦੇ ਵਿੱਚ ਗੋਲਡ ਅਤੇ ਡਾਇਮੰਡ ਜੁਐਲਰੀ ਸੀਗੀ ਔਰ ਜੋ ਪ੍ਰੋਸੀਜਰ ਨੂੰ ਫੋਲੋ ਕਰਦੇ ਹੋਏ ਅਸੀਂ ਉਸ ਤੇ ਸੰਬੰਧਿਤ ਜਿਹੜੇ ਅਧਿਕਾਰੀਆਂ ਨਾਲ ਸੰਪਰਕ ਕੀਤਾ, ਜਿੱਥੇ State Intelligence and Preventive Unit ਤੋਂ ਜਲੰਧਰ ਤੋਂ ਸ਼੍ਰੀ ਡੀਐਸ ਚੀਮਾ ਜੀ ਐਸਟੀਓ ਉਹ ਹਾਜ਼ਰ ਆਏ। ਉਹਨਾਂ ਨੇ ਜੋ ਅਗਲੇਰੀ ਕਾਰਵਾਈ ਕੀਤੀ ਔਰ ਉਸੇ ਸੰਬੰਧ ਦੇ ਵਿੱਚ ਜਿਹੜੀ ਰਿਕਵਰੀ ਕੀਤੀ ਹੋਈ ਜੁਐਲਰੀ ਔਰ ਜਿਹੜੇ ਦੋ ਕਾਰ ਸਵਾਰ ਔਰ ਕਾਰ ਆਲਟੋ, ਉਹਨਾਂ ਦੇ ਹਵਾਲੇ ਕਰਕੇ ਡੀਡੀਆਰ ਦੀ ਐਂਟਰੀ ਕੀਤੀ ਗਈ ਔਰ ਜਿਹੜੀ ਇਹ ਰਿਕਵਰੀ ਸੀ, ਅਪਰੋਕਸੀਮੇਟਲੀ 63 ਲੱਖ ਤੋਂ ਉੱਪਰ ਇਹਦੀ ਕਾਸਟ ਬਣਦੀ ਹੈ।
ਕਿੰਨਾ ਸੀ ਗੋਲਡ ਜੀ ਅੰਦਰ?
ਇਹ ਗੋਲਡ ਸੀਗਾ ਜੀ ਕੋਈ 891 ਗ੍ਰਾਮ, ਜਿਹੜਾ ਉਹਨਾਂ ਦਾ ਇੱਕ ਟਰੈਵਲ ਵਾਊਚਰ ਸੀ ਉਹਨਾਂ ਕੋਲ। ਉਸ ਤੋਂ ਇਲਾਵਾ ਉਹਨਾਂ ਕੋਲ ਬਿੱਲ ਕੋਈ ਨਹੀਂ ਸੀਗਾ। ਉਹਦੇ ਉੱਤੇ ਮੈਂਸ਼ਨ ਸੀਗਾ 891 ਗ੍ਰਾਮ ਸਮਥਿੰਗ।